ਉਹ ਅਸਥਾਨ ਜਿੱਥੇ ਪਿਛਲੇ ਜਨਮ 'ਚ ਕੀਤੇ ਤਪ ਦੀਆਂ ਨਿਸ਼ਾਨੀਆਂ ਬਾਬਾ ਹਰਨਾਮ ਸਿੰਘ ਜੀ ਨੇ ਇਸ ਜਨਮ 'ਚ ਪ੍ਰਗਟ ਕੀਤੀਆਂ ਤੇ ਇਸ ਜਾਮੇ 'ਚ ਤਪ ਸਥਾਨ ਤੇ ਨਿਰਮਲ ਕੁਟੀਆ ਡੇਰਾ ਅੰਗੀਠਾ ਸਾਹਿਬ ਸੁਸ਼ੋਭਿਤ ਕੀਤਾ। ਅੱਜ ਦਰਸ਼ਨ ਕਰੋ ਜੀ ਗੁਰਦੁਆਰਾ ਸ੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਅੰਗੀਠਾ ਸਾਹਿਬ, ਪਿੰਡ ਜਿਆਣ, hoshiarpur, Punjab. ਬਾਬਾ ਹਰਨਾਮ ਸਿੰਘ ਜੀ ਦਾ ਜਨਮ ਕੱਤਕ ਦੀ ਪੂਰਨਮਾਸ਼ੀ ਪਿੰਡ ਨੰਗਲ ਖੁਰਦ, ਜ਼ਿਲ੍ਹਾ ਹੁਸ਼ਿਆਰਪੁਰ 'ਚ ਹੋਇਆ ਸੀ। ਬਾਬਾ ਜੀ ਬਚਪਨ 'ਚ ਹੀ ਖੇਤੀ ਕਰਨ ਦੇ ਨਾਲ ਨਾਲ ਪੰਡਤ ਹੀਰਾਨੰਦ ਜੀ ਦੀ ਸੰਗਤ ਕਰਦੇ ਹੋਏ ਗੁਰਸਿੱਖੀ ਜੀਵਨ 'ਚ ਜੁੜ ਗਏ। ਸੋਲਾਂ ਸਾਲ ਦੀ ਉਮਰ 'ਚ ਆਪ ਜੀ ਫੌਜ ਦੀ ਸੈਨਾ 'ਚ ਭਰਤੀ ਹੋ ਗਏ। ਜਦ ਆਪ ਦੀ ਬਾਈ ਨੰਬਰ ਪਲਟਨ ਨਸ਼ੋਰੇ ਪੁੱਜੀ ਤਾਂ ਸੰਤ ਬਾਬਾ ਕਰਮ ਸਿੰਘ ਸਾਹਿਬ ਜੀ ਨੇ ਪਿਛਲੇ ਜਨਮ ਦੇ ਸੰਬੰਧ ਕਰਕੇ ਬਾਬਾ ਵਿਸਾਵਾ ਸਿੰਘ ਤੋਂ ਸੁਨੇਹਾ ਭੇਜਿਆ ਤੇ ਆਪ ਜੀ ਉਸੇ ਵੇਲੇ ਚਲੇ ਗਏ। ਉਸ ਵੇਲੇ ਬਾਬਾ ਕਰਮ ਸਿੰਘ ਜੀ ਦੋ ਵਜੇ ਇਸ਼ਨਾਨ ਕਰਨ ਤੋਂ ਬਾਅਦ ਆਪ ਨੂੰ ਗਲਵੱਕੜੀ ਵਿੱਚ ਲੈ ਕੇ ਸਾਰੀਆਂ ਬਖਸ਼ਿਸ਼ਾਂ ਕਰ ਦਿੱਤੀਆਂ ਤੇ ਬਚਨ ਕੀਤਾ ਕਿ ਡਟ ਕੇ ਬੰਦਗੀ ਕਰਨੀ, ਕਿਸੇ ਤੇ ਤਰਕ ਨਹੀਂ ਕਰਨਾ। ਪਿੰਡ ਨੰਗਲ ਖੁਰਦ ਜਪ ਤਪ ਕੀਤਾ ਅਤੇ ਆਪਣੀ ਭੂਆ ਜੀ ਦੇ ਪਿੰਡ ਜਿਆਣ ਆ ਗਏ। ਇੱਕ ਦਿਨ ਬਾਬਾ ਜੀ ਪਿੰਡ ਦੇ ਚੜ੍ਹਦੇ ਪਾਸੇ ਟੋਭੇ ਤੇ ਖੜ੍ਹੇ ਹੋ ਕੇ ਕਹਿਣ ਲੱਗੇ ਕਿ ਇਹ ਖੇਤ ਸਾਡਾ ਹੈ। ਜ਼ਿਮੀਂਦਾਰ ਨੇ ਕਿਹਾ, ਨਹੀਂ, ਇਹ ਖੇਤ ਸਾਡਾ ਹੈ। ਜ਼ਿਮੀਂਦਾਰ ਨੂੰ ਸਬੂਤ ਦਿੰਦਿਆਂ ਆਪ ਜੀ ਨੇ ਕਿਹਾ ਕਿ ਇੱਥੋਂ ਧਰਤੀ ਪੁੱਟੋ। ਧਰਤੀ ਪੁੱਟਣ ਤੇ ਆਪ ਜੀ ਨੇ ਤਪੱਸਿਆ ਦੀਆਂ ਨਿਸ਼ਾਨੀਆਂ ਦਿਖਾ ਦਿੱਤੀਆਂ, ਜਿਵੇਂ ਕਿ ਚਿਮਟਾ, ਗੜਵਾ, ਧੂਣਾ, ਖੰਡਾ ਆਦਿ। ਇਹ ਸਭ ਦੇਖ ਕੇ ਜ਼ਿਮੀਂਦਾਰ ਬਾਬਾ ਜੀ ਦੇ ਚਰਨਾਂ 'ਚ ਡਿੱਗ ਗਿਆ ਤੇ ਹੁਣ ਇਸ ਸਥਾਨ ਤੇ ਗੁਰਦੁਆਰਾ ਅੰਗੀਠਾ ਸਾਹਿਬ ਹੈ। ਆਪ ਜੀ ਮਾਰਚ ਉੱਨੀ ਸੌ ਚੌਵੀ ਦੇ ਚੌਥੇ ਅਕਾਲੀ ਜਥੇ ਨਾਲ ਪੰਜ ਸੌ ਸਿੰਘਾਂ ਦਾ ਜਥਾ ਲੈ ਕੇ ਜੈਤੋ ਦੇ ਮੋਰਚੇ ਵਿੱਚ ਗਏ। ਕਰੀਬ ਡੇਢ ਕੁ ਸਾਲ ਨਾਭੇ ਦੀ ਜੇਲ੍ਹ 'ਚ ਰਹੇ ਅਤੇ ਅੰਨ ਨਹੀਂ ਛਕਿਆ। ਆਪ ਜੀ ਨੇ ਸ੍ਰੀ ਕੇਸਗੜ੍ਹ ਸਾਹਿਬ ਦਾ ਪਵਿੱਤਰ ਨੀਂਹ ਪੱਥਰ ਵੀ ਰੱਖਿਆ। ਆਪ ਜੀ ਦਾ ਸਾਰਾ ਜੀਵਨ ਤਿਆਗਮਈ ਅਤੇ ਨਾਮ ਸਿਮਰਨ ਵਿੱਚ ਬਤੀਤ ਕੀਤਾ ਅਤੇ ਛੇ ਪੋਹ ਉੱਨੀ ਸੌ ਅਠਾਈ ਨੂੰ ਜੋਤੀ ਜੋਤ ਸਮਾ ਗਏ।